ਨਾਭਾ ਵਿੱਚ ਦਿਨੋ ਦਿਨ ਲੁੱਟ ਦੀਆਂ ਵਾਰਦਾਤਾਂ ਵਿੱਚ ਵਾਧਾ ਹੋ ਰਿਹਾ ਹੈ। ਆਏ ਦਿਨ ਬੇਖੌਫ ਚੋਰ ਵਾਰਦਾਤ ਨੂੰ ਅੰਜਾਮ ਦੇ ਜਾਂਦੇ ਨੇ। ਪਹਿਲਾਂ ਤੁਹਾਨੂੰ 2 ਜਨਵਰੀ ਦੀ ਸੀਸੀਟੀਵੀ ਕੈਮਰੇ ਦੀ ਫੁਟੇਜ ਦਿਖਾਉਂਦੇ ਹਾਂ, ਜਿੱਥੇ ਚੋਰਾਂ ਵੱਲੋਂ ਜੱਟਾਂ ਵਾਲਾ ਵਾਸ ਏਰੀਏ ਵਿੱਚ ਤਾਲੇ ਤੋੜ ਕੇ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਅਸਫਲ ਰਹੇ, ਜਿਸ ਤੋਂ ਬਾਅਦ 3 ਜਨਵਰੀ ਨੂੰ ਤਿੰਨ ਨਕਾਬਪੋਸ਼ ਲੁਟੇਰਿਆਂ ਵੱਲੋਂ ਹੋਲਸੇਲ ਕਰਿਆਣੇ ਦਾ ਕੰਮ ਕਰਨ ਵਾਲੇ ਅਚਰੂ ਰਾਮ ਨੂੰ ਆਪਣਾ ਨਿਸ਼ਾਨਾ ਬਣਾਉਂਦਿਆਂ 2 ਲੱਖ ਰੁਪਏ ਦੇ ਕਰੀਬ ਨਕਦੀ ਲੁੱਟ ਲਈ ਗਈ, ਜਿਸ ਵਿੱਚ ਮਾਲਕ ਅਚਰੂ ਰਾਮ ਗੰਭੀਰ ਜ਼ਖਮੀ ਹੋ ਗਿਆ, ਜਿਸ ਨੂੰ ਹਸਪਤਾਲ ਇਲਾਜ ਲਈ ਭਰਤੀ ਕਰਵਾਇਆ ਗਿਆ। ਜ਼ੇਰੇ ਇਲਾਜ ਅਚਰੂ ਰਾਮ ਨੇ ਸਾਰੀ ਵਾਰਦਾਤ ਸੰਬੰਧੀ ਕੁਝ ਇਸ ਤਰ੍ਹਾਂ ਜਾਣਕਾਰੀ ਦਿੱਤੀ।
ਕੀ ਹੋਇਆ ਰਾਤ?
ਰਾਤ ਵੀਰ ਜੀ, ਮੈਂ ਦੁਕਾਨ ਤੋਂ ਘਰ ਜਾ ਰਿਹਾ ਸੀ। ਡੇਲੀ ਦੀ ਕਲੈਕਸ਼ਨ ਹੁੰਦੀ ਹੈ ਸਾਡੀ, ਉਹ ਸਾਡੀ ਡਿੱਗੀ ਦੇ ਵਿੱਚ ਪਾ ਕੇ ਚੱਲ ਰਹੇ ਸੀ। ਉਹ ਅਸੀਂ ਮੈਦਾਨ ਡਾਕਟਰ ਤੋਂ ਅੱਗੇ ਜਾ ਰਹੇ ਸੀ ਕਿ ਸਾਡੇ ਆਪੋਜ਼ਿਟ ਇੱਕ ਮੋਟਰਸਾਈਕਲ ਵਾਲੇ ਨੇ ਸਾਡੇ ਵਿੱਚ ਆ ਕੇ ਐਕਟਿਵਾ ਦੇ ਵਿੱਚ ਮਾਰਿਆ। ਜਦੋਂ ਅਸੀਂ ਖੜ੍ਹੇ ਹੋਣ ਲੱਗੇ ਤਾਂ ਉਹ ਸਾਡੀ ਐਕਟਿਵਾ ਲੈ ਕੇ ਭੱਜ ਗਿਆ। ਜਦੋਂ ਮੈਂ ਉਹਨਾਂ ਦੇ ਮਗਰ ਭੱਜਿਆ ਤਾਂ ਉਹਨਾਂ ਦੇ ਇੱਕ ਉਹਨਾਂ 'ਚੋਂ ਜਿਹੜਾ ਮੋਟਰਸਾਈਕਲ ਵਾਲਾ ਸੀਗਾ, ਉਹਨੇ ਮੇਰੇ ਕੁਛ ਸਿਰ 'ਚ ਮਾਰਿਆ, ਜਿਸ ਕਰਕੇ ਮੈਂ ਉੱਥੇ ਖੜ੍ਹ ਗਿਆ।
ਕਿੰਨੇ ਜਣੇ ਸੀ ਉਹ?
ਹਾਂਜੀ, ਤਿੰਨ ਕੁ ਜਣੇ ਸੀਗੇ, ਤਿੰਨ ਜਣੇ।
ਕਿੰਨੇ ਕੁ ਵਜੇ ਦੀ ਗੱਲ ਹੈ ਰਾਤ ਦੀ ਇਹ?
10:05-6 ਮਿੰਟ ਦੀ ਗੱਲ ਹੈ ਜਦੋਂ ਵਾਕਾ ਹੋਇਆ ਜੀ।
ਕਿੰਨੇ ਕੁ ਪੈਸੇ ਸੀ ਤੁਹਾਡੇ ਕੋਲ ਸਕੂਟਰੀ 'ਚ?
1 ਲੱਖ 80-90 ਜਾਂ 2 ਲੱਖ ਦੇ ਕਰੀਬ ਸੀਗਾ ਸਰ।
ਅੱਛਾ, ਕਿੱਥੋਂ ਆਏ ਪੈਸੇ, ਕਿੱਥੋਂ ਲੈ ਕੇ ਆਏ ਸੀ ਤੁਸੀਂ?
ਸਰ, ਅਸੀਂ ਉਗਰਾਹੀ ਕਰਦੇ ਹਾਂ, ਸਪਲਾਈ ਕਰਦੇ ਹਾਂ ਮਾਲ।
ਅੱਛਾ, ਤੇ ਪਹਿਲਾਂ ਵੀ ਤੁਹਾਡੇ ਕੋਲ ਹੁੰਦੇ ਨੇ ਜਦੋਂ ਘਰੇ ਜਾਂਦੇ ਹੋ ਪੈਸੇ ਰੋਜ਼?
ਹਾਂਜੀ। ਇਹ ਰੋਜ਼ ਹੀ ਹੁੰਦੇ ਨੇ ਤਕਰੀਬਨ।
ਅੱਛਾ, ਤੇ ਰਾਤ ਇੰਨੀ ਲੇਟ ਕਿਉਂ ਆਏ ਹੋ ਤੁਸੀਂ?
ਸਰ, ਰਾਤ ਨੂੰ ਤਿਉਹਾਰਾਂ ਦਾ ਸੀਜ਼ਨ ਚੱਲਦਾ ਮਾੜਾ ਜਿਹਾ, ਹੁਣ ਰਾਤ ਗੱਡੀ ਲੇਟ ਹੋ ਗਈ ਸਰ, ਧੁੰਦਾਂ ਦਾ ਟਾਈਮ ਆ।
ਅੱਛਾ, ਤੇ ਕੰਮ ਕਿੱਥੇ ਆ ਤੁਹਾਡਾ?
ਹਾਂਜੀ। ਬੋੜਾ ਗੇਟ ਸਰ।
ਪਹਿਲਾਂ ਵੀ ਤੁਹਾਡੇ ਕੋਲ ਕੈਸ਼ ਐਵੇਂ ਹੀ ਹੁੰਦਾ ਹੈ?
ਹਾਂ, ਹੁੰਦੇ ਜੀ ਕੈਸ਼ ਤਾਂ। ਤੁਹਾਡੇ ਪਹਿਲਾਂ ਵੀ ਦੋ ਵਾਕਿਆ ਹੋ ਚੁੱਕੇ ਜੀ। ਉਹ ਇੱਕ ਵਾਰ ਦੰਦਰਾਲੇ ਹੋਇਆ ਸੀ ਕਿਉਂਕਿ ਉਦੋਂ ਵੀ ਉਸ ਲਿਖਾਈ ਸੀ, ਉਦੋਂ ਵੀ ਕੁਛ ਹੋਇਆ। ਉਦੋਂ ਇੱਕ ਵਾਰ ਸਾਡੇ ਬੀੜ 'ਚ ਇੱਟਾਂ ਮਾਰੀਆਂ ਨੇ ਗੱਡੀ 'ਚ।
ਅੱਛਾ, ਹੋਰ ਇੱਕ ਵਾਰੀ ਹੋਰ ਕਿੱਥੇ ਹੋਇਆ ਫਿਰ?
ਇੱਕ ਵਾਰ ਬੀੜ 'ਚ ਮਾਰੀ ਸੀ ਇੱਟਾਂ, ਪਰ ਉਹਦੀ ਰਿਪੋਰਟ ਤਾਂ ਵੀ ਨਹੀਂ ਲਿਖਾਈ ਚੱਲਦੀ ਤੇ ਨਾ, ਮਾਤਾ ਜੀ ਸੀ ਮੇਰੇ ਨਾਲ।
ਅੱਛਾ, ਰਾਤ ਤੁਸੀਂ ਇਕੱਲੇ ਸੀ? ਅੱਛਾ, ਸਕੂਟਰੀ 'ਤੇ ਤੁਸੀਂ ਵੀ ਸੀ ਤੇ ਮਾਤਾ ਵੀ ਸੀ।
ਹਾਂਜੀ।
ਤੇ ਕੀ ਉਹਨਾਂ ਨੇ ਕੀ ਮੋਟਰਸਾਈਕਲ ਲਿਆ ਕੇ?
ਵਿੱਚ ਮਾਰਿਆ ਜ਼ਬਰਦਸਤੀ।
ਅੱਛਾ, ਕਿੰਨੇ ਜਣੇ ਸੀ ਉਹ?
ਹਾਂਜੀ। ਤਿੰਨ ਜਣੇ ਸੀਗੇ ਸਰ।
ਕਿੱਥੇ, ਕਿਹੜੀ ਜਗ੍ਹਾ ਦੀ ਗੱਲ ਹੈ?
ਇਹ ਬਸੰਤਪੁਰ ਮਹੱਲੇ ਦੀ ਸਰ।
ਅੱਛਾ, ਤੇ ਫਿਰ ਤੁਹਾਡੀ ਕੀ ਸਕੂਟਰੀ ਲੈ ਕੇ ਭੱਜ ਗਏ?
ਹਾਂਜੀ, ਸਕੂਟਰੀ ਲੈ ਕੇ ਭੱਜ ਗਏ। ਮੈਂ ਉਹਨਾਂ ਦੇ ਮਗਰ ਵੀ ਭੱਜਿਆ ਜੀ ਉੱਠ ਕੇ। ਉਹ ਜਦੋਂ ਮੈਂ ਮਗਰ ਭੱਜਿਆ ਤਾਂ ਮੋਟਰਸਾਈਕਲ ਵਾਲਾ ਜਿਹੜਾ ਸੀਗਾ, ਉਹਨੇ ਮੇਰੇ ਸਿਰ 'ਚ ਕੁਛ ਮਾਰਿਆ ਜੀ। ਫਿਰ ਮੈਂ ਉੱਥੇ ਫਿਰ ਮੇਰੇ ਤੋਂ ਇਹ ਡਿੱਗ ਗਿਆ।
ਤੁਹਾਨੂੰ ਰਸਤੇ 'ਚ ਪਹਿਲਾਂ ਵੀ ਮਿਲੇ ਨੇ ਜਾਂ ਸਾਹਮਣੇ ਉਹ ਆਏ ਸੀ?
ਸਰ, ਮੈਂ ਬਾਅਦ 'ਚ ਮੈਨੂੰ ਬੰਦੇ ਨੇ ਦੱਸਿਆ ਵੀ ਮੇਰੇ ਮਗਰ ਆ ਰਹੇ ਸੀਗੇ, ਪਰ ਮੈਨੂੰ ਨਹੀਂ ਪਤਾ ਸਰ।
ਹਾਂ, ਅੱਛਾ, ਕੀ ਮੰਗ ਕੀ ਕਰਦੇ ਹੋ?
ਹਾਂਜੀ। ਵੀ ਆਪਾਂ ਤਾਂ ਇਹ ਕਹਿੰਦੇ ਵੀ ਸਾਰੇ ਸ਼ਹਿਰ ਦਾ ਲਾਅ ਐਂਡ ਆਰਡਰ ਠੀਕ ਹੋਵੇ, ਹੋਰ ਆਪਾਂ ਨੇ ਕੀ ਕਰਨਾ ਜੀ ਸਰ। ਇਹ ਸਭ।
ਤੇ ਤੁਸੀਂ ਰਾਤ ਪੁਲਿਸ ਨੂੰ ਇਸ ਸੰਬੰਧੀ ਜਾਣਕਾਰੀ ਦਿੱਤੀ ਹੈ?
ਹਾਂਜੀ ਸਰ, ਦਿੱਤੀ ਹੈ ਜੀ।
ਤੇ ਤੁਹਾਡੀ ਕੋਈ ਬਿਆਨ ਵਗੈਰਾ ਲੈ ਲਏ?
ਰਾਤ ਲੈਣ ਆਏ, ਰਾਤ ਆਏ ਸੀ ਜੀ, ਉਹ ਕਹਿੰਦੇ ਪੱਕੇ ਬਿਆਨ ਸਵੇਰੇ ਲੈ ਕੇ ਜਾਵਾਂਗੇ, ਹਾਲੇ ਕੋਈ ਆਇਆ ਨਹੀਂ ਜੀ।
ਹੁਣ ਤੱਕ ਕੋਈ ਆਇਆ ਨਹੀਂ ਹਾਲੇ?
ਨਾ ਜੀ, ਨਾ ਜੀ।
ਰਹੇ ਹੋ ਮੋਟਰਸਾਈਕਲ ਸਵਾਰਾਂ ਦੀ, ਉਹ ਸਰਦਾਰ ਸੀ ਜਾਂ ਮੋਨੇ ਸੀ?
ਨਹੀਂ, ਮੋਨੇ ਜੀ ਸੀਗੇ ਵੀਰੇ ਸੋਨੇ ਦੇ।
ਤੇ ਮੂੰਹ ਵਗੈਰਾ ਬੰਨੇ ਹੋਏ ਸੀ ਉਹਨਾਂ?
ਹਾਂ, ਬੰਦੇ ਤਾਂ ਗਏ ਸੀ ਜੀ।
ਜੇ ਤੁਹਾਡੇ ਸਾਹਮਣੇ ਆ ਜਾਣ ਚਾਲ ਤੋਂ ਵਗੈਰਾ ਹੋਰ ਤੁਸੀਂ ਪਛਾਣ ਕਰ ਲਓ?
ਨਹੀਂ ਵੀਰੇ, ਚਾਲ ਆਪਾਂ ਨੇ ਕਿਹੜਾ ਤੁਰਦੇ ਦੇਖਿਆ ਉਹਨਾਂ ਨੂੰ ਆਪਾਂ ਨੇ ਤੇ।
ਅੱਛਾ।
ਹਾਂਜੀ, ਮੈਂ ਤੇ
ਤੇ ਨਾਲ ਤੁਹਾਡੇ ਮਾਤਾ ਜੀ ਸੀ?
ਮਾਤਾ ਜੀ ਸੀਗੇ ਜੀ।
ਸਕੂਟਰੀ ਕਿਹੜੀ ਸੀ ਤੁਹਾਡੀ?
ਜੁਪੀਟਰ।
ਅੱਛਾ, ਪਹਿਲਾਂ ਵੀ ਤੁਸੀਂ ਐਵੇਂ ਕੈਸ਼ ਲੈ ਕੇ ਇੰਨੀ ਲੇਟ ਘਰੇ ਜਾਂਦੇ ਹੋ?
ਪਹਿਲਾਂ ਅਸੀਂ ਲੇਟ ਜਲਦੀ ਵਗ ਜਾਂਦੇ ਹਾਂ, ਕੱਲ੍ਹ ਲੇਟ ਹੋ ਗਏ ਸਰ।
ਕਾਹਦੀ ਦੁਕਾਨ ਹੈ, ਕਿੱਥੇ?
ਸਰ, ਕਰਿਆਨਾ ਦੀ ਸਟੋਰ ਹੈ ਬੜੇ ਬੜਾ ਵਿੱਚ।
ਕੀ ਨਾਂ ਤੇ?
ਸ਼੍ਰੀ ਗਣੇਸ਼ ਕਰਿਆਨਾ ਸਟੋਰ।
ਕੌਣ ਹੈ ਜਿਨ੍ਹਾਂ ਦੇ ਸੱਟ ਲੱਗੀ ਹੈ?
ਮੇਰੇ ਘਰ ਵਾਲਾ ਜੀ।
ਕੀ ਨਾਂ ਇਹਨਾਂ ਦਾ?
ਅਛਰੂ ਰਾਮ।
ਕੀ ਗੱਲ ਹੋਈ ਹੈ ਰਾਤ?
ਹਾਂਜੀ, ਇਹ ਦੁਕਾਨ ਤੋਂ ਡੇਲੀ ਆਉਂਦੇ ਨੇ ਜੀ।
ਅੱਛਾ।
ਬਸ ਇਹ ਮੈਂ ਇਹ ਆ ਰਹੇ ਸੀ ਰਸਤੇ 'ਚ, ਇਹਨਾਂ ਦੇ ਨਾਲ ਇਹ ਗੱਲਬਾਤ ਹੋ ਗਈ।
ਹੂੰ, ਕੈਸ਼ ਇਹਨਾਂ ਕੋਲ ਡੇਲੀ ਹੁੰਦਾ ਐਵੇਂ ਰੋਜ਼?
ਹਾਂਜੀ।
ਨਗਦ ਪੈਸੇ ਐਵੇਂ ਰੋਜ਼ ਹੁੰਦੇ ਨੇ ਕੋਲ?
ਹਾਂਜੀ, ਡੇਲੀ ਹੁੰਦੇ ਨੇ ਜੀ।
ਅੱਛਾ।
ਹਾਂਜੀ।
ਤੇ ਕੀ ਮੰਗ ਕੀ ਕਰਦੇ ਹੋ?
ਤੇ ਸਾਨੂੰ ਇਹੀ ਮੰਗ ਆਈ ਵੀ ਜਿਹੜੇ ਉਹ ਰੋਜ਼ ਇਹ ਹੁੰਦੀ ਹੈ ਜੀ, ਵੀ ਇਹ ਨਾ ਹੋਣ, ਜੋ ਸਾਡੇ ਪੈਸੇ ਪੂਸੇ ਜੇ ਮਿਲ ਜਾਣ ਤਾਂ ਠੀਕ ਹੈ ਜੀ।
ਪਰਿਵਾਰਕ ਮੈਂਬਰਾਂ ਵੱਲੋਂ ਜਿੱਥੇ ਪੁਲਿਸ ਪ੍ਰਸ਼ਾਸਨ ਪਾਸੋਂ ਇਨਸਾਫ ਦੀ ਮੰਗ ਕੀਤੀ ਗਈ ਹੈ, ਉੱਥੇ ਹੀ ਪੁਲਿਸ ਅਧਿਕਾਰੀ ਨੇ ਜਲਦ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਦੀ ਗੱਲ ਕਹੀ ਹੈ।
ਇਹ ਜੀ ਰਾਤ ਕਰੀਬ 11 ਕੁ ਵਜੇ ਦਾ ਸਮਾਂ ਸੀ। ਸਾਨੂੰ ਇੱਕ ਇਤਲਾਹ ਮਿਲੀ ਫੋਨ ਤੇ ਵੀ ਅਛਰੂ ਰਾਮ ਨਾਮ ਦਾ ਵਿਅਕਤੀ ਜੋ ਆਪਣੇ ਭਰਾ ਵਿੱਕੀ ਦੇ ਨਾਲ ਘਲਾੜ ਮੰਡੀ ਨਾਭਾ ਵਿਖੇ ਬੌੜਾਂ ਗੇਟ ਹੋਲਸੇਲ ਜਿਹੜਾ ਰੇਟਾਂ ਦੇ ਕਰਿਆਨੇ ਦੀ ਦੁਕਾਨ ਚਲਾਉਂਦੇ ਨੇ ਦੋਵੇਂ ਭਰਾ ਮਿਲ ਕੇ। ਇਹ ਆਪਣੀ ਦੁਕਾਨ ਰਾਤ ਨੂੰ ਕਰੀਬ 10 ਕੁ ਵਜੇ ਵਧਾ ਕੇ ਆਪਣੀ ਮਾਤਾ ਨਾਲ ਸਕੂਟਰੀ ਤੇ ਘਰ ਨੂੰ ਆ ਰਿਹਾ ਸੀ, ਤਾਂ ਇੱਥੇ ਰਸਤੇ ਦੇ ਵਿੱਚ ਇਹਨੂੰ ਕੋਈ ਦੋ ਮੋਟਰਸਾਈਕਲ ਤੇ ਤਿੰਨ ਸਵਾਰ ਵਿਅਕਤੀ ਸਨ, ਜਿਹੜੇ ਨਾਮਲੂਮ ਮੋਨੇ ਵਿਅਕਤੀ, ਜਿਨ੍ਹਾਂ ਨੇ ਆਪਣੇ ਮੂੰਹ ਇਹ ਦੱਸਣ ਮੁਤਾਬਕ ਉਹਨਾਂ ਨੇ ਬੰਨੇ ਹੋਏ ਸੀ। ਉਹਨਾਂ ਨੇ ਆ ਕੇ ਇਹਦੀ ਸਕੂਟਰੀ ਦੇ ਵਿੱਚ ਉਹ ਮੋਟਰਸਾਈਕਲ ਮਾਰੇ, ਤਾਂ ਬਾਅਦ ਦੇ ਵਿੱਚ ਉਹ ਇਹਦਾ ਜੀ ਮੋਟਰਸਾਈਕਲ ਵੀ ਟੁੱਟਿਆ ਉਹਨਾਂ ਦਾ, ਇਹਦੀ ਸਕੂਟਰੀ ਵਿੱਚ ਕੁਛ ਨੁਕਸਾਨ ਹੋਇਆ। ਤਾਂ ਜਦੋਂ ਉਹਨਾਂ ਨੇ ਇਹਦੀ ਸਕੂਟਰੀ ਖੋਹ ਕੇ ਦੌੜਨ ਦੀ ਕੋਸ਼ਿਸ਼ ਕੀਤੀ ਤਾਂ ਇਹਨੇ ਆਪਣਾ ਪਿੱਛਾ ਕੀਤਾ ਉਹਨਾਂ ਦਾ, ਜਿਹੜਾ ਉਹਨਾਂ ਨੇ ਮੋਟਰਸਾਈਕਲ ਦਾ ਅਗਲਾ ਹੁੰਦਾ ਹਿੱਸਾ ਪਾਰਟ ਟਾਪਾ ਜਿਹਾ ਉਹਦੇ ਸਿਰ ਦੇ ਵਿੱਚ ਮਾਰਿਆ, ਤਾਂ ਇਹਨੂੰ ਜ਼ਖਮੀ ਕਰਕੇ ਉਹ ਜਿਹੜਾ ਸਕੂਟਰੀ ਭਜਾ ਕੇ ਉੱਥੋਂ ਫਰਾਰ ਹੋ ਗਏ।
ਕਿੰਨਾ ਕੁ ਕੈਸ਼ ਸੀ ਉਹਦੇ 'ਚ?
ਇਹ ਅਸੀਂ ਬਿਆਨ ਇਹਨਾਂ ਦੇ ਲਏ ਨੇ, ਅਜੇ ਕੈਸ਼ ਇਹ ਸਾਨੂੰ ਕਲੀਅਰ ਕਰਕੇ ਸਾਰਾ ਦੱਸਣਗੇ। ਅਜੇ ਇਹਨਾਂ ਦੇ ਕੈਸ਼ ਦਾ ਸਾਰਾ ਚੈੱਕ ਕਰਕੇ ਸਾਨੂੰ ਦੱਸ ਰਹੇ ਨੇ, ਅਜੇ ਬਾਅਦ ਵਿੱਚ ਇਹਨਾਂ ਦੇ ਬਿਆਨ।
ਨਹੀਂ, ਇਹ ਕਹਿੰਦੇ 2 ਲੱਖ ਦੇ ਕਰੀਬ ਕੈਸ਼ ਸੀ ਸਾਡਾ, ਡੇਲੀ ਮੈਂ ਕੈਸ਼ ਲੈ ਕੇ ਘਰੇ ਜਾਂਦਾ।
ਉਹ ਉਸ ਚੀਜ਼ ਨੂੰ ਵੈਰੀਫਾਈ ਕਰਾਂਗੇ ਜੀ, ਉਹ ਸਾਰਾ ਚੈੱਕ ਕਰਕੇ ਜੋ ਵੀ ਜਿੰਨਾ ਵੀ ਕੈਸ਼ ਹੋਊਗਾ ਉਹਦੇ ਮੁਤਾਬਕ ਦੁਬਾਰਾ ਜਿਹੜੀ ਇਹਨਾਂ ਦੀ ਬਣਦੀ ਕਾਰਵਾਈ, ਇਹਨਾਂ ਦਾ ਮੁਕੱਦਮਾ ਦਰਜ ਕਰਕੇ ਉਹਨਾਂ ਦੋਸ਼ੀਆਂ ਦੀ ਭਾਲ ਕਰਕੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊ।